ਤੇ ਉਹ ਸਰਕਾਰ ਇਸ ਤੋਂ ਮਾੜੀ ਤਾਂ ਕੀ ਹੋਈ, ਲਿਖ ਕੇ ਦੇਤਾ, ਲਿਖਣ ਤੋਂ ਬਾਅਦ ਵੀ ਮੁੱਕਰ ਗਏ।
ਸਾਨੂੰ ਪ੍ਰਸ਼ਾਸਨ ਵੱਲੋਂ ਹੁਕਮ ਪ੍ਰਾਪਤ ਹੋਏ ਤਾਂ ਸਾਡੀ ਟੀਮਾਂ ਤੁਰੰਤ ਮੌਕੇ ਤੇ ਰਾਤ ਦੀਆਂ ਖੜੀਆਂ ਹੋ ਰਹੇ, ਸੇਫਟੀ ਕਰ ਰਹੇ ਆ ਮੁੰਡਿਆਂ ਦੀਆਂ, ਬੱਚਿਆਂ ਦੀਆਂ। ਬਾਕੀ ਸਾਡੇ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ, ਨੈਟ ਵਗੈਰਾ ਸਾਨੂੰ ਅਸੀਂ ਲਗਾ ਰਹੇ ਹਾਂ ਉਰੇ, ਗੱਦੇ ਵਗੈਰਾ ਪ੍ਰੋਵਾਈਡ ਕਰਾਏ ਆ ਤੇ ਜੇ ਇਨ ਕੇਸ ਆਫ ਐਮਰਜੈਂਸੀ ਅਸੀਂ ਨਾਲ ਖੜੇ ਹਾਂ ਪ੍ਰਸ਼ਾਸਨ ਦੇ ਬਿਲਕੁਲ।
ਇਹ ਭਗਵੰਤ ਮਾਨ ਸਰਕਾਰ ਗੂੰਗੀ ਬੋਲੀ ਬਹਿਰੀ, ਸਿਰਫ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਪਹਿਲਾਂ ਵੀ ਸਾਡੇ ਸਾਥੀ ਕਹਿ ਕੇ ਗਏ ਨੇ ਵੀ ਆਉਣ ਵਾਲੇ ਟਾਈਮ 'ਚ ਪੱਕੀ ਜਿਹੜੀ ਭਰਤੀ ਇਹਨਾਂ ਨੇ ਖਤਮ ਕਰ ਦੇਣੀ ਹੈ। ਇਹ ਕਿਹੜੇ ਵਾਅਦੇ ਕਰਕੇ ਆਏ ਸੀਗੇ? ਸਾਡੀਆਂ ਨਰਸਿੰਗ ਭੈਣਾਂ ਨੂੰ ਪੱਕੇ ਕਰਾਂਗੇ ਅਸੀਂ, ਕਲਾਸ 4 ਪੱਕੇ ਕਰਾਂਗੇ ਅਸੀਂ, ਕਲਰਕ ਪੱਕੇ ਕਰਾਂਗੇ। ਕੋਈ ਪੱਕਾ ਨਹੀਂ ਕੀਤਾ, ਸਭ ਝੂਠੇ ਲਾਰੇ, 3.5 3.75 ਸਾਲ ਕੱਢਤੇ ਇਹਨਾਂ ਨੇ। ਸਭ ਤੋਂ ਵੱਡਾ ਝੂਠਾ ਤਾਂ ਜਿਹੜਾ ਮੁਲਾਜ਼ਮਾਂ ਨੂੰ ਜੁਆਇਨ ਕਰਾਉਣ ਤੋਂ ਬਾਅਦ ਜਿਹੜਾ ਝੂਠ ਬੋਲਿਆ ਗਿਆ।
ਸਾਨੂੰ ਪ੍ਰਸ਼ਾਸਨ ਵੱਲੋਂ ਹੁਕਮ ਪ੍ਰਾਪਤ ਹੋਏ ਤਾਂ ਸਾਡੀ ਟੀਮਾਂ ਤੁਰੰਤ ਮੌਕੇ ਤੇ ਰਾਤ ਦੀਆਂ ਖੜੀਆਂ ਹੋ ਰਹੇ, ਸੇਫਟੀ ਕਰ ਰਹੇ ਆ ਮੁੰਡਿਆਂ ਦੀਆਂ, ਬੱਚਿਆਂ ਦੀਆਂ। ਬਾਕੀ ਸਾਡੇ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ, ਨੈਟ ਵਗੈਰਾ ਸਾਨੂੰ ਅਸੀਂ ਲਗਾ ਰਹੇ ਹਾਂ ਉਰੇ, ਗੱਦੇ ਵਗੈਰਾ ਪ੍ਰੋਵਾਈਡ ਕਰਾਏ ਆ ਤੇ ਜੇ ਇਨ ਕੇਸ ਆਫ ਐਮਰਜੈਂਸੀ ਅਸੀਂ ਨਾਲ ਖੜੇ ਹਾਂ ਪ੍ਰਸ਼ਾਸਨ ਦੇ ਬਿਲਕੁਲ।
ਹੋਰ ਕਿਵੇਂ ਦੇ ਪ੍ਰਬੰਧ ਹੈ ਫਾਇਰ ਬ੍ਰਿਗੇਡ ਵੱਲੋਂ ਜੀ?
ਸਰ, ਫਾਇਰ ਬ੍ਰਿਗੇਡ ਵੱਲੋਂ ਸਿਰਫ ਨੈਟਿੰਗ ਤੇ ਗੱਦੇ ਵਗੈਰਾ ਦੇ ਪ੍ਰਬੰਧ ਕਰਾਏ ਜਾ ਰਹੇ ਨੇ ਤੇ ਫਾਇਰ ਟੈਂਡਰ ਸਾਡਾ ਮੂਵ ਹੈ, ਸਾਡੀ ਟੀਮਾਂ ਉਰੇ ਡਿਪਿਊਟ ਹਨ, ਪੁਲਿਸ ਪ੍ਰਸ਼ਾਸਨ ਦੇ ਨਾਲ ਹੀ ਅਸੀਂ ਲੱਗ ਕੇ ਕੰਮ ਕਰ ਰਹੇ ਹਾਂ।
ਕੰਮ ਜ਼ਰੂਰ ਕਰਨਾ ਹੈ, ਜੇ ਮੈਂ ਭੁੱਲ ਜਾ ਤੁਸੀਂ ਮੈਨੂੰ ਯਾਦ ਕਰਾ ਦਿਓ ਤੇ ਤੁਸੀਂ ਭੁੱਲ ਜਾਓ ਮੈਂ ਤੁਹਾਨੂੰ ਯਾਦ ਕਰਾਊਂਗਾ। ਆਪਾਂ ਨੇ ਸਰਕਾਰ
ਤੇ ਉਹ ਸਰਕਾਰ ਇਸ ਤੋਂ ਮਾੜੀ ਤਾਂ ਕੀ ਹੋਈ, ਲਿਖ ਕੇ ਦੇਤਾ, ਲਿਖਣ ਤੋਂ ਬਾਅਦ ਵੀ ਮੁੱਕਰ ਗਏ। ਮੈਨੂੰ ਨਰਸਿੰਗ ਸਟਾਫ ਵਾਲੇ ਸਾਥੀਆਂ ਨੇ ਦੱਸਿਆ ਵੀ ਸਾਡੀਆਂ ਦੋ ਵਾਰੀ ਤਿੰਨ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਕੁਝ ਨਹੀਂ। ਕੁਝ ਕਿਉਂ ਨਹੀਂ ਹੈ? ਕਿਉਂਕਿ ਇਹ ਭਗਵੰਤ ਮਾਨ ਸਰਕਾਰ ਗੂੰਗੀ ਬੋਲੀ ਬਹਿਰੀ, ਸਿਰਫ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਪਹਿਲਾਂ ਵੀ ਸਾਡੇ ਸਾਥੀ ਕਹਿ ਕੇ ਗਏ ਨੇ ਵੀ ਆਉਣ ਵਾਲੇ ਟਾਈਮ 'ਚ ਪੱਕੀ ਜਿਹੜੀ ਭਰਤੀ ਇਹਨਾਂ ਨੇ ਖਤਮ ਕਰ ਦੇਣੀ ਹੈ, ਰਹਿ ਕਿਹੜੀ ਜਾਣੀ ਹੈ? ਕੰਟਰੈਕਟ। ਕੰਟਰੈਕਟ ਕੌਣ ਲੈ ਕੇ ਆਇਆ ਸੀ? ਸ਼ਾਇਦ ਤੁਹਾਨੂੰ ਪਤਾ ਨਹੀਂ ਹੈਗਾ, ਕੈਪਟਨ ਅਮਰਿੰਦਰ ਸਿੰਘ ਲੈ ਕੇ ਆਏ ਸੀ।
ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਸਰਕਾਰ ਬਣੀ ਸੀ, ਠੇਕੇਦਾਰ ਸੀ ਤਨਵਰ, ਸ਼ਾਇਦ ਤੁਹਾਨੂੰ ਯਾਦ ਹੋਊਗਾ। ਉਸ ਤੋਂ ਬਾਅਦ ਪੱਕੀ ਭਰਤੀ ਨਹੀਂ ਹੋਈ। ਇਹ ਕਿਹੜੇ ਵਾਅਦੇ ਕਰਕੇ ਆਏ ਸੀਗੇ? ਸਾਡੀਆਂ ਨਰਸਿੰਗ ਭੈਣਾਂ ਨੂੰ ਪੱਕੇ ਕਰਾਂਗੇ ਅਸੀਂ, ਕਲਾਸ 4 ਪੱਕੇ ਕਰਾਂਗੇ ਅਸੀਂ, ਕਲਰਕ ਪੱਕੇ ਕਰਾਂਗੇ। ਕੋਈ ਪੱਕਾ ਨਹੀਂ ਕੀਤਾ, ਸਭ ਝੂਠੇ ਲਾਰੇ, 3.5 ਪੌਣੇ 4 ਸਾਲ ਕੱਢਤੇ ਇਹਨਾਂ ਨੇ। ਸਭ ਤੋਂ ਵੱਡਾ ਝੂਠਾ ਤਾਂ ਜਿਹੜਾ ਮੁਲਾਜ਼ਮਾਂ ਨੂੰ ਜੁਆਇਨ ਕਰਾਉਣ ਤੋਂ ਬਾਅਦ ਜਿਹੜਾ ਝੂਠ ਬੋਲਿਆ ਗਿਆ, ਨਰਸਿੰਗ ਸਟਾਫ ਨੂੰ ਜੁਆਇਨ ਕਰਾਉਣ ਤੋਂ ਬਾਅਦ ਕਿੱਡਾ ਵੱਡਾ ਝੂਠ ਬੋਲਿਆ ਗਿਆ, ਤੁਸੀਂ ਇਹ ਦੱਸੋ। ਲਿਖ ਕੇ ਦਿੱਤਾ 4600 ਗ੍ਰੇਡ ਤੇ, ਉਸ ਤੋਂ ਬਾਅਦ ਜੁਆਇਨ ਕਰਾ ਲਿਆ ਝੂਠ ਬੋਲ ਕੇ। ਜੁਆਇਨ ਕਰਾਉਣ ਤੋਂ ਬਾਅਦ 29,600 ਦੇ ਰਹੇ ਨੇ। ਬਹੁਤ ਗਲਤ ਗੱਲ ਹੈ। ਸੰਘਰਸ਼ ਹੈ ਡਾਕਟਰਾਂ ਦਾ, ਸੰਘਰਸ਼ ਸਿਰਫ ਅੱਧਾ ਘੰਟਾ ਜਾਂ ਘੰਟਾ ਚੱਲਦਾ, ਉਹਨਾਂ ਨੂੰ ਮੀਟਿੰਗ ਵਾਸਤੇ ਡਾਕਟਰ ਬੁਲਾ ਲੈਂਦਾ, ਕਿਉਂਕਿ ਇਹਨਾਂ ਦਾ ਮੰਤਰੀ ਡਾਕਟਰ ਹੈ। ਤੇ ਕਲਾਸ 4, ਕਲਾਸ 3 ਜਾਂ ਸਾਡੇ ਕੋਈ ਕਲਰਕ ਭਾਈ ਹੋਣ ਜਾਂ ਸਾਡੇ ਨਰਸਿੰਗ ਸਟਾਫ ਹੋਵੇ, ਪਹਿਲਾਂ ਵੀ ਉੱਪਰੋਂ ਛਾਲਾਂ ਮਾਰੀਆਂ ਨੇ ਤਾਂ ਪੱਕੇ ਹੋਏ ਨੇ, ਉਹਨਾਂ ਨੇ ਸੱਟਾਂ ਖਾਈਆਂ ਨੇ, ਉਹ ਵੀ ਵਿੱਚੋਂ ਅੱਧ ਵਿਚਾਲੇ ਰਹਿ ਗਏ। ਡਾਕਟਰ ਹੜਤਾਲ ਕਰਨ ਤਾਂ 24 ਘੰਟੇ 'ਚ, 2 ਦਿਨ 'ਚ ਉਹਨਾਂ ਦਾ ਮਸਲਾ ਹੱਲ ਕੀਤਾ ਇਹਨਾਂ ਨੇ ਪਿਛਲੀ ਵਾਰੀ। ਜੇ ਸਾਡਾ ਕੋਈ ਨਰਸਿੰਗ ਸਟਾਫ ਹੈ, ਸਾਡਾ ਕੋਈ ਕਲਾਸ ਭਾਈਚਾਰਾ ਹੈ, ਕੋਈ ਕਲਰਕ ਹੈ, ਜੇ ਉਹ ਹੜਤਾਲ ਕਰਨ ਤਾਂ ਉਹ ਸੰਘਰਸ਼ ਕਰਨਗੇ, ਸੜਕਾਂ ਤੇ ਆਣਗੇ ਤਾਂ ਉਹਨਾਂ ਦੀ ਗੱਲ ਸੁਣੀ ਜਾਊਗੀ। ਕਿਉਂ ਜੀ?